12ਵੀਂ ਜਮਾਤ ਦੇ ਇਸ ਵਿਦਿਆਰਥੀ ਗੁਰਇਕਪ੍ਰੀਤ ਸਿੰਘ ਨੇ ਸੰਸਥਾਵਾਂ ਦੇ ਨਾਲ ਮਿਲ ਕੇ ਕਰੀਬ 1 ਸਾਲ ਤੋਂ ਵੱਧ ਦੀ ਮਿਹਨਤ ਕੀਤੀ, ਜਿਸ ਤੋਂ ਬਾਅਦ ਸਟੇਟ ਦੀ ਸਿੱਖਿਆ ਕਮੇਟੀ ਨੇ ਸੋਸ਼ਲ ਸਟੱਡੀ ਦੇ ਸਿਲੇਬਸ ਵਿੱਚ ਸਿੱਖ ਇਤਿਹਾਸ ਨੂੰ ਸ਼ਾਮਿਲ ਕੀਤਾ ਹੈ ਤੇ ਹੁਣ ਅਮਰੀਕਾ ਦੇ ਸਰਕਾਰੀ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਸਿੱਖ ਇਤਿਹਾਸ ਪੜ੍ਹਾਇਆ ਜਾਵੇਗਾ। ਇਸ ਨੌਜਵਾਨ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ, ਜਦੋਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਭਾਈ ਗੁਰਚਰਨ ਸਿੰਘ ਗਰੇਵਾਲ ਨੇ ਵੀ ਇਸ ਨੌਜਵਾਨ ਦੇ ਇਸ ਉਪਰਾਲੇ ਦੀ ਤਾਰੀਫ ਕੀਤੀ ਹੈ।
2014 ਦੇ ਵਿੱਚ ਇੱਥੋਂ ਗਿਆ ਸੀ। ਪਹਿਲਾਂ ਮੈਂ ਕੈਨੇਡਾ ਰਿਹਾ, ਫਿਰ ਉਹ ਤੋਂ ਬਾਅਦ ਮੈਂ US shift ਹੋ ਗਿਆ। ਮੈਂ 12ਵੀਂ 'ਚ ਪੜ੍ਹਦਾ। ਮੈਂ 8th ਤੋਂ ਲੈ ਕੇ ਹੁਣ ਤੱਕ ਇਕੱਲਾ ਹੀ ਹਾਂ ਜੋ ਸਕੂਲ 'ਚ ਦਸਤਾਰ ਬੰਦ ਦਸਤਾਰ ਸਜਾਉਂਦਾ। ਤੇ US ਦੇ ਵਿੱਚ 9/11 ਤੋਂ ਬਾਅਦ, 9/11 ਤੋਂ ਬਾਅਦ ਜਦੋਂ ਟੈਰਰਿਸਟ ਅਟੈਕ ਹੋਇਆ, ਤਾਂ US ਦੇ ਵਿੱਚ ਕਾਫੀ ਹੇਟਿਜ਼ਮ ਸਿੱਖਾਂ ਨੂੰ ਫੇਸ ਕਰਨਾ ਪਿਆ, ਕਿਉਂਕਿ ਸਿੱਖਾਂ ਨੂੰ ਤੇ ਮੁਸਲਮਾਨ ਨੂੰ ਇੱਕੋ ਸਮਝਿਆ ਜਾਂਦਾ, ਕਿਉਂਕਿ ਦਸਤਾਰ ਉਹ ਵੀ ਸਜਾਉਂਦੇ ਨੇ, ਆਪਾਂ ਵੀ ਸਜਾਉਂਦੇ ਹਾਂ, ਦਾੜਾ ਉਹ ਵੀ ਰੱਖਦੇ ਨੇ, ਅਸੀਂ ਵੀ ਰੱਖਦੇ ਹਾਂ। ਪਰ ਇਹ ਜੋ ਕਨਫਿਊਜ਼ਨ ਸੀ, ਇਹ ਅਮਰੀਕਨਸ ਨੂੰ ਹਜੇ ਨਹੀਂ ਪਤਾ, ਕਿਉਂਕਿ ਅਜੇ ਤੱਕ ਸਿੱਖਾਂ ਬਾਰੇ ਕੁਝ ਪੜ੍ਹਾਇਆ ਨਹੀਂ ਸੀ ਜਾਂਦਾ, ਐਜੂਕੇਸ਼ਨ ਦਾ ਬੜਾ ਲੈਕ ਸੀ। ਸੋ ਮੈਂ ਹੁਣ ਪਿਛਲੇ ਇੱਕ ਸਾਲ ਮੈਂ ਫਸਟ ਪ੍ਰਿੰਸੀਪਲ ਸਾਹਿਬ ਕੋਲ ਗਿਆ ਵੀ ਸਾਨੂੰ ਹੇਟ ਆ ਰਹੀ ਹੈ, ਅਸੀਂ ਹੇਟ ਫੇਸ ਕਰ ਰਹੇ ਹਾਂ, ਸਾਨੂੰ ਕੋਈ ਸੋਲੂਸ਼ਨ ਚਾਹੀਦਾ, ਵੀ ਅਸੀਂ ਚਾਹੁੰਦੇ ਹਾਂ ਵੀ ਜਿੱਥੇ ਅਸੀਂ, ਕਿਉਂਕਿ ਅਮਰੀਕਾ ਦੇ ਵਿੱਚ ਸਿੱਖਾਂ ਨੇ ਬੜਾ ਕੁਝ ਕੰਟਰੀਬਿਊਟ ਕੀਤਾ, ਇਕੋਨਮੀ ਦੇ ਵਿੱਚ ਆਪਣਾ ਸਿੱਖਾਂ ਦਾ ਬੜਾ ਵੱਡਾ ਹੱਥ ਹੈ। ਸੋ ਅਸੀਂ ਚਾਹੁੰਦੇ ਹਾਂ ਵੀ ਅਸੀਂ ਇਕੁਅਲੀ ਟਰੀਟਡ ਹੋਈਏ। ਸੋ ਅਸੀਂ ਵੀ ਚਾਹੁੰਦੇ ਹਾਂ ਵੀ ਸਾਡੇ ਇਤਿਹਾਸ ਬਾਰੇ ਪੜ੍ਹਾਇਆ ਜਾਵੇ। ਸੋ ਪ੍ਰਿੰਸੀਪਲ ਸਾਹਿਬ ਕਹਿੰਦੇ ਵੀ ਇੱਥੇ ਕੁਝ ਨਹੀਂ ਹੋਣਾ, ਜੇ ਆਪਾਂ ਕੋਈ ਚੇਂਜ, ਕੋਈ ਬਦਲਾਵ ਲਿਆਉਣਾ ਚਾਹੁੰਦੇ ਹਾਂ ਤਾਂ ਆਪਾਂ ਨੂੰ ਸਟੇਟ ਲੈਵਲ 'ਤੇ ਜਾਣਾ ਪੈਣਾ। ਸੋ ਅਸੀਂ ਆਪਣੀ ਟੀਮ ਗੈਟ ਟੂਗੇਦਰ ਕੀਤੀ, ਅਸੀਂ ਇੱਕ ਬਿੱਲ ਡਰਾਫਟ ਕੀਤਾ ਜਿਹ 'ਚ ਆਪਾਂ ਦੱਸਿਆ ਵੀ ਕਿਉਂ ਅਸੀਂ ਚਾਹੁੰਦੇ ਹਾਂ ਸਿੱਖਾਂ ਬਾਰੇ ਪੜ੍ਹਾਇਆ ਜਾਵੇ। ਇੱਕ FBI ਦੀ ਰਿਪੋਰਟ ਹੈ ਜਿਸ ਦੱਸਿਆ ਜਾਂਦਾ ਵੀ ਹਰ ਸਾਲ 11% ਇੰਕਰੀਜ਼ ਹੋ ਰਿਹਾ ਸਿੱਖ ਹੇਟ ਦੇ ਵਿੱਚ, ਜਸਟ because ਆਪਾਂ ਨੂੰ ਮੁਸਲਮਾਨਾਂ ਨਾਲ, ਇਸਲਾਮ ਦੇ ਨਾਲ ਕਨੈਕਟ ਕੀਤਾ ਜਾਂਦਾ। ਐਂਡ ਆਪਾਂ ਸਾਰੇ ਜਾਣਦੇ ਵੀ ਅਮਰੀਕਾ ਦੇ ਮੁਸਲਮਾਨ ਦਾ ਕਿੱਦਾਂ ਰਿਲੇਸ਼ਨਸ ਨੇ। ਸੋ ਫਿਰ ਅਸੀਂ ਸਟੇਟ ਕਮੇਟੀ ਨਾਲ ਕੰਟੈਕਟ ਕੀਤਾ, ਆਪਣੇ ਲੋਕਲ ਨੁਮਾਇੰਦਿਆਂ ਨਾਲ ਕੰਟੈਕਟ ਕੀਤਾ, ਅਸੀਂ ਉਹਨਾਂ ਨਾਲ ਗੈਟ ਟੂਗੇਦਰ ਕੀਤੀ, ਮੀਟਿੰਗਸ ਡਿਟੇਲਸ ਕੀਤੀਆਂ, ਬੋਰਡ ਨਾਲ ਮੀਟਿੰਗ ਕੀਤੀਆਂ। ਫਿਰ ਅਸੀਂ ਸਟੇਟ ਕਮੇਟੀ ਦੇ ਵਿੱਚ ਇਹ ਬਿੱਲ ਪਾਸ ਕਰਾਇਆ। ਉਸ ਤੋਂ ਬਾਅਦ ਅਸੀਂ ਸਟੂਡੈਂਟਸ ਗੈਟ ਟੂਗੇਦਰ ਕੀਤੇ, ਹਾਈ ਸਕੂਲ ਤੋਂ, ਐਲੀਮੈਂਟਰੀ ਤੋਂ, ਮਿਡਲ ਸਕੂਲ ਤੋਂ, ਇਕੱਲੇ ਇਕੱਲੇ ਸਕੂਲ ਚੋਂ ਇੱਕ ਬੱਚਾ ਇਕੱਠਾ ਕੀਤਾ, ਉਹਨਾਂ ਨੂੰ ਉੱਥੇ ਜਾ ਕੇ ਬੁਲਵਾਇਆ ਵੀ ਕੀ ਉਹਨਾਂ ਦੇ ਐਕਸਪੀਰੀਅੰਸ ਨੇ, ਕੀ ਉਹਨਾਂ ਨੂੰ ਫੇਸ ਕਰਨਾ ਪੈਂਦਾ। ਸੋ 2 ਕੁ ਹਫ਼ਤੇ ਪਹਿਲਾਂ ਅਫੀਸ਼ੀਅਲੀ ਸੈਨੇਟ ਵੱਲੋਂ ਵੀ ਹੁਣ ਪਾਸ ਹੋ ਗਿਆ ਤੇ ਅੱਜ ਤੋਂ ਨਿਊ ਜਰਸੀ ਦੇ ਵਿੱਚ ਸਿੱਖ ਇਤਿਹਾਸ ਬਾਰੇ ਪੜ੍ਹਾਇਆ ਜਾਊਗਾ, ਸਿੱਖ ਹਿਸਟਰੀ ਬਾਰੇ ਪੜ੍ਹਾਇਆ ਜਾਊਗਾ।
ਕਿੰਨੇ ਕੁ ਮੁਸ਼ੱਕਤ ਕਰਨੀ ਪਈ, ਕਿੰਨੇ ਤੁਸੀਂ ਟੀਮ ਵਰਕ ਉੱਤੇ ਕਿਵੇਂ ਕੀਤਾ ਹੈ?
ਸੋ ਸਾਡੀ ਇੱਕ ਆਰਗੇਨਾਈਜੇਸ਼ਨ ਹੈ ਸਿੱਖ ਯੂਥ ਅਲਾਇੰਸ, ਉਸ 'ਚ ਹੋਰ ਵੀ ਮੈਂਬਰਸ ਨੇ। ਅਸੀਂ ਪਹਿਲਾਂ ਆਪਣੇ ਆਪ 'ਚ ਗੈਟ ਟੂਗੇਦਰ ਕੀਤਾ ਸੀ, ਫਿਰ ਉਹ ਤੋਂ ਬਾਅਦ ਕਨਵਿੰਸ ਕਰਨੀ ਸਭ ਤੋਂ ਵੱਡੀ ਚੈਲੰਜ ਸੀਗਾ, ਪਰ ਫਿਰ ਸਭ ਨੇ ਰਲ ਮਿਲ ਕੇ ਕਰ ਲਿਆ। ਸਟੂਡੈਂਟਸ ਨੇ ਆਪਣੇ ਪਰਸਨਲ ਐਕਸਪੀਰੀਅੰਸ ਦੱਸੇ, ਜੋ ਕਿ ਬੜਾ ਪਾਵਰਫੁਲ ਐਕਸਪੀਰੀਅੰਸ ਸੀ, ਸੋ ਉਹਨਾਂ ਨੂੰ ਪਰਸੂਏਟ ਕਰਨਾ ਈਜ਼ੀ ਹੋ ਗਿਆ।
ਹੁਣ ਨੈਕਸਟ ਵੀ ਹੈ ਕੋਈ ਕਿਤੇ ਹੋਰ ਵੀ?
ਨੈਕਸਟ ਹੈ, ਹੁਣ ਆਪਾਂ ਟਰਾਈ ਕਰਨਾ ਦੂਜੇ ਸਟੇਟਾਂ 'ਚ ਵੀ। ਦੇਖੋ, ਅਸੀਂ ਹੋਲ ਬਿੱਲ ਲੈ ਕੇ ਆ ਰਹੇ ਹਾਂ AR 108, ਉਹ 'ਚ ਬਿੱਲ ਵਿੱਚ ਦੱਸਿਆ ਜਾਊਗਾ ਵੀ ਅਸੀਂ ਵਿਸਾਖੀ ਤੇ ਬੰਦੀ ਛੋੜ ਦਿਵਸ ਇੱਕ ਪਬਲਿਕ ਹੌਲੀਡੇ ਨਿਊ ਜਰਸੀ ਦੇ ਵਿੱਚ ਲੈ ਕੇ ਆਉਣਾ ਚਾਹੁੰਦੇ ਹਾਂ। ਸੋ ਜਿਹੜਾ ਗਵਰਨਰ ਨੇ, ਗਵਰਨਰ ਮਰਫੀ, ਉਹਨਾਂ ਦੀ ਵਾਈਫ, ਉਹਨਾਂ ਨਾਲ ਅਸੀਂ ਡਿਸਕਸ ਕੀਤਾ, ਇਹ ਬਿੱਲ ਡਰਾਫਟ ਹੋ ਗਿਆ। ਹੁਣ ਬਸ ਵੇਟ ਹੈ ਵੀ ਇਹਨੂੰ ਕਮੇਟੀ ਅੱਗੇ ਲੈ ਕੇ ਆਉਣਾ, ਪਾਸ ਕਰਾਉਣਾ ਐਂਡ ਆਲ the process.
ਕਿੰਨਾ ਕੀ ਲੱਗਦਾ ਤੁਹਾਨੂੰ, ਜਿਸ ਤਰ੍ਹਾਂ ਤੁਸੀਂ ਇਤਿਹਾਸ ਸ਼ਾਮਿਲ ਕਰਾਇਆ, ਕਿੰਨਾ ਕੁ ਫਾਇਦਾ ਹੋਊਗਾ ਸਿੱਖ ਕੌਮ ਨੂੰ, ਆਉਣ ਵਾਲੇ ਨੌਜਵਾਨਾਂ ਨੂੰ ਵੀ ਉੱਥੇ? ਜਿਵੇਂ ਕਈ ਵਾਰ ਕੜੇ ਨੂੰ ਲੈ ਕੇ ਸਮੱਸਿਆ ਆ ਜਾਂਦੀ ਹੈ, ਦਸਤਾਰ ਨੂੰ ਲੈ ਕੇ ਜਿਵੇਂ ਤੁਸੀਂ ਕਹਿ ਰਹੇ ਹੋ ਸਮੱਸਿਆ ਮੁਸ਼ਕਿਲ ਆ ਜਾਂਦੀ ਹੈਗੀ ਸਿੱਖਾਂ ਨੂੰ, ਕਿੰਨਾ ਕੁ ਫਾਇਦਾ ਹੋਣ ਵਾਲਾ ਹੈਗਾ ਤੁਹਾਨੂੰ?
ਜੀ। I think ਕਾਫੀ ਫਾਇਦਾ ਹੋਊਗਾ ਕਿਉਂਕਿ ਇਹ ਛੋਟੀ ਕਲਾਸ ਤੋਂ ਹੀ ਲਾਗੂ ਹੋਊਗਾ। ਸੋ ਛੋਟੀ ਕਲਾਸ ਦੱਸਿਆ ਜਾਊਗਾ ਵੀ ਕਨਫਿਊਜ਼ਨ ਨਹੀਂ ਹੋਊਗੀ, ਹੇਟ ਨਹੀਂ, ਸਾਨੂੰ ਸਿੱਖਾਂ ਨੂੰ ਉਸ ਚੀਜ਼ ਬਾਰੇ ਹੇਟ ਨਹੀਂ ਫੇਸ ਕਰਨੀ ਜੋ ਅਸੀਂ ਕੀਤਾ ਹੀ ਨਹੀਂ ਹੈ। ਸੋ ਲੋਕਾਂ ਨੂੰ ਪਤਾ ਹੋਊਗਾ ਵੀ ਦਸਤਾਰ ਕੀ ਹੈ ਤੇ ਸਿੱਖਾਂ ਇੱਕ ਵੱਖਰੀ ਕੌਮ ਹੈ, ਬਾਕੀ ਵੱਖਰੇ ਕੌਮ ਨੇ। ਸੋ ਇਹਦਾ ਡਿਫਰੈਂਸ ਜੋ ਹੈ ਕਲੀਅਰ ਹੋਊਗਾ।
ਤਾਂ ਸਿੰਘ ਸਾਹਿਬ ਜੀ ਨੇ ਸਨਮਾਨ ਕੀਤਾ ਹੈ, ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ ਏਡੀ ਹਸਤੀ ਵੱਲੋਂ ਸਨਮਾਨ ਹੋਣਾ?
ਬੜਾ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦਾ ਕਿਉਂਕਿ ਮੈਂ ਸਿੰਘ ਸਾਹਿਬ ਦੇ ਬੜੇ ਭਾਸ਼ਣ ਸੁਣੇ ਨੇ, ਸਪੀਚਾਂ ਸੁਣੀਆਂ ਐਂਡ ਮੈਂ ਟਰਾਈ ਕਰਦਾ ਇਹਨਾਂ ਬਾਰੇ ਬੋਲਿਆ ਜਾਵੇ, ਬਟ ਆਈਡਲ ਸਮਝਦਾ ਇਹਨਾਂ ਨੂੰ, ਸੋ ਬੜਾ ਚੰਗਾ ਲੱਗਿਆ।
ਬੜੀ ਖੁਸ਼ੀ ਹੈ ਇਸ ਗੱਲ ਦੀ ਕਿ ਸੱਤ ਸਮੁੰਦਰ ਪਾਰ ਜਾ ਕੇ ਵੀ ਜਿਹੜੀ ਨੌਜਵਾਨੀ ਤੇ ਜਿਹੜੀ ਨਵੀਂ ਪੀੜ੍ਹੀ ਆ, ਉਹ ਆਪਣੇ ਗੁਰੂ ਨਾਲ ਤੇ ਆਪਣੀ ਇਸ ਧਰਤੀ ਦੇ ਨਾਲ ਮੋਹ ਰੱਖਣਾ ਦਾ ਜਿਹੜਾ ਸਾਨੂੰ ਉਹਦਾ ਚਾਅ ਦਿਖਾਈ ਦੇ ਰਿਹਾ। ਅੱਜ ਸਿੰਘ ਸਾਹਿਬ ਕੋਲੇ ਜਿਹੜੇ ਬੱਚੇ ਨੇ ਇੱਥੇ ਉਹਨਾਂ ਦਾ ਸਤਿਕਾਰ ਕੀਤਾ ਸਿੰਘ ਸਾਹਿਬ ਨੇ। ਇਹ ਗੁਰ ਇੱਕਪ੍ਰੀਤ ਸਿੰਘ ਨਾਮ ਆ ਜਿਹੜਾ ਕਿ ਅਮਰੀਕਾ ਦੇ ਵਿੱਚ ਰਹਿੰਦਾ ਹੈ ਤੇ 12ਵੀਂ ਕਲਾਸ ਦਾ ਵਿਦਿਆਰਥੀ ਆ, ਤੇ ਇਹਦੇ ਮਨ ਦਾ ਇੱਕ ਚਾਅ ਸੀ ਕਿ ਮੈਂ ਦਮਦਮਾ ਸਾਹਿਬ ਪਹੁੰਚ ਕੇ ਇੱਥੇ ਅੰਮ੍ਰਿਤਪਾਨ ਕਰਨਾ, ਆਪਣੇ ਮਨ ਦੀ ਵਲਵਲਾ। ਭਾਵੇਂ ਕਿ ਇਹਨਾਂ ਦੇ ਪਿਤਾ ਜੀ ਸਰਦਾਰ ਗੁਰਪ੍ਰੀਤ ਸਿੰਘ ਜਿਹੜੇ ਕਿ ਗੰਡਾ ਸਿੰਘ ਵਾਲੇ ਤੋਂ ਨੇ, ਜਿਹੜੇ ਕਿ ਭਾਵੇਂ ਪਿਛੋਕੜ ਇਹਨਾਂ ਦਾ ਅਕਾਲੀ ਦਲ ਨਾਲ ਵੀ ਹੈ, ਉੱਥੇ ਗੁਰਦੁਆਰਾ ਕਮੇਟੀ ਨਾਲ ਸੰਬੰਧਿਤ ਨੇ, ਪਰ ਇਸ ਵਿਦਿਆਰਥੀ ਦੀ ਇਹ ਇੱਕ ਵੱਡੀ ਸਫਲਤਾ ਕਹਿ ਸਕਦੇ ਹਾਂ ਕਿ ਅਮਰੀਕਾ ਦੇ ਅੰਦਰ ਜਿੱਥੇ ਕਿ ਪਛਾਣ ਦੀ ਵੱਡੀ ਲੜਾਈ ਪਿਛਲੇ ਸਮੇਂ ਚੱਲੀ, ਸਾਡੇ ਸਿੱਖਾਂ 'ਤੇ ਹਮਲਾ ਵੀ ਹੋਇਆ, ਹੇਟ ਕ੍ਰਾਈਮ ਦੇ ਤੌਰ 'ਤੇ ਬੜਾ ਵੱਡਾ ਇੱਕ ਸਫ਼ਰ ਵੀ ਕੀਤਾ 9/11 ਤੋਂ ਬਾਅਦ, ਪਰ ਉਸ ਤੋਂ ਬਾਅਦ ਇਸ ਨੌਜਵਾਨ ਨੇ ਇੰਨਾ ਜਿਹੜਾ ਆਪਣਾ ਐਫਰਟਸ ਕੀਤੀ ਇਹਦੇ ਸਾਥੀਆਂ ਨਾਲ ਰਲ ਕੇ ਕਿ ਅਮਰੀਕਾ ਦੀ ਐਮਾਜ਼ੋਨਾ ਜਿਹੜੀ ਸਟੇਟ ਹੈ, ਉਸ ਦੇ ਜਿਹੜੇ ਸਰਕਾਰੀ ਜਿਹੜਾ ਉਹਨਾਂ ਦੇ ਜਿਹੜਾ ਵਿੱਦਿਆ ਦਾ ਸਿਸਟਮ ਹੈ, ਉਹਦੇ ਵਿੱਚ ਸੋਸ਼ਲ ਮੀਡੀਆ ਜਿਹੜੀ ਹੈ ਕਿਤਾਬ ਜਿਹੜੀ ਉਹਨਾਂ ਦੀ ਸੋਸ਼ਲ ਸਾਇੰਸ ਦੀ, ਉਸ ਦੇ ਵਿੱਚ ਬਾਕੀ ਧਰਮਾਂ ਦਾ ਇਤਿਹਾਸ ਪੜ੍ਹਾਇਆ ਜਾਂਦਾ ਸੀ। ਅਤੇ ਇਹਨਾਂ ਦੀ ਐਫਰਟਸ ਨਾਲ ਇੱਕ ਛੋਟੀ ਉਮਰ ਦੇ ਬੱਚੇ ਨੇ ਇਸ ਗੱਲ ਲਈ ਜਿਹੜੀ ਐਫਰਟਸ ਕੀਤੀ ਆ, ਉਹ ਉਹਨਾਂ ਦੀ ਸਟੇਟ ਦੇ ਵਿੱਚ, ਅਮਰੀਕਾ ਦੀ ਇੱਕ ਸਟੇਟ ਦੇ ਵਿੱਚ ਇਹ ਜਿਹੜਾ ਇਤਿਹਾਸ ਆ ਉਹਨਾਂ ਦੀ ਇਤਿਹਾਸ ਦੀ ਕਿਤਾਬ ਦੇ ਵਿੱਚ ਸ਼ਾਮਲ ਕਰ ਦਿੱਤਾ ਗਿਆ।
ਬਹੁਤ ਵੱਡੀ ਗੱਲ ਆ, ਅਸੀਂ ਇਸ ਗੱਲ ਨੂੰ ਮਾਣ ਮਹਿਸੂਸ ਕਰਦੇ ਹਾਂ। ਪਹਿਲਾਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਗੱਲ ਦੀ ਵੱਡੇ ਪੱਧਰ 'ਤੇ ਸ਼ਲਾਘਾ ਕੀਤੀ ਗਈ ਸੀ। ਹੁਣ ਇਹਨਾਂ ਨੌਜਵਾਨਾਂ ਦਾ ਐਫਰਟਸ ਆ ਕਿ ਅਮਰੀਕਾ ਸਰਕਾਰ ਨੂੰ ਇਹ ਪ੍ਰਪੋਜ਼ਲ ਦੇ ਕੇ ਬਾਕੀ ਵੀ ਜਿੰਨੀਆਂ ਸਟੇਟਾਂ ਵਾ ਉਹਦੇ ਵਿੱਚ ਵੀ ਸਿੱਖ ਇਤਿਹਾਸ ਪੜ੍ਹਾਇਆ ਜਾਵੇ। ਇਸ ਗੱਲ ਨਾਲ ਵੱਡਾ ਅਸਰ ਪਏਗਾ, ਇੱਕ ਤਾਂ ਪਛਾਣ ਤੇ ਇੱਕ ਸਿੱਖ ਫਲਸਫਾ ਜਿਹੜਾ ਵਾ ਉਹ ਸਾਰੇ ਅਮਰੀਕਾ ਦੇ ਅੰਦਰ, ਚਾਹੇ ਉੱਥੇ ਕੋਈ ਗੋਰਾ ਵਾ ਤੇ ਚਾਹੇ ਕਾਲਾ ਵਾ ਤੇ ਚਾਹੇ ਸਿੱਖ ਆ ਤੇ ਚਾਹੇ ਹਿੰਦੂ ਆ, ਜਿਹੜੇ ਕਿ ਇਹ ਸਿੱਖਾਂ ਦੇ ਇਤਿਹਾਸ ਨੂੰ ਜਿਹੜਾ ਪੜ੍ਹਨਗੇ, ਇਹ ਵੱਡੀ ਪ੍ਰਾਪਤੀ ਮੈਂ ਸਮਝਦਾ। ਸੋ ਇਸ ਗੱਲ ਨੂੰ ਲੈ ਕੇ ਅੱਜ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਇਹਨਾਂ ਦੇ ਕੋਲ ਇਹ ਪਰਿਵਾਰ ਵੀ ਆਇਆ ਤੇ ਇਹ ਬੱਚਾ ਪਹਿਲਾਂ ਇੱਥੇ ਸਿੰਘ ਸਾਹਿਬ ਦੇ ਆਸ਼ੀਰਵਾਦ ਨਾਲ ਅੰਮ੍ਰਿਤ ਵੀ ਛਕਿਆ। ਸੋ ਇਹ ਜਿਹੜੀ ਭਾਵਨਾ ਵਾ, ਇਹ ਭਾਵਨਾ ਦੀ ਸਾਨੂੰ ਕਦਰ ਵੀ ਕਰਨੀ ਚਾਹੀਦੀ ਹੈ ਤੇ ਮੈਂ ਤਾਂ ਇੱਥੋਂ ਤੱਕ ਕਹਿੰਦਾ ਕਿ ਇਹਦੀ ਸਾਨੂੰ ਰਿਸਪੈਕਟ ਵੀ ਕਰਨੀ ਚਾਹੀਦੀ ਹੈ ਤੇ ਉਤਸ਼ਾਹਤ ਵੀ ਕਰਨਾ ਚਾਹੀਦਾ। ਜਿਵੇਂ ਸਿੰਘ ਸਾਹਿਬ ਨੇ ਅੱਜ ਇਸ ਨੌਜਵਾਨ ਨੂੰ ਜਿੱਥੇ ਉਤਸ਼ਾਹਤ ਵੀ ਕੀਤਾ, ਉੱਥੇ ਉਹਨਾਂ ਨੇ ਇਹਨਾਂ ਦੇ ਨਾਲ ਰਾਬਤਾ ਵੀ ਰੱਖਿਆ। ਭਾਵੇਂ ਕਿ ਸਿੰਘ ਸਾਹਿਬ ਵੱਲੋਂ ਇੱਕ ਨੌਜਵਾਨ ਕਾਨਫਰੰਸ ਜਿਹੜੀ ਆ ਉਹ 25 ਤਰੀਕ ਨੂੰ ਕੀਤੀ ਜਾ ਰਹੀ ਆ। ਉਹ ਨੌਜਵਾਨਾਂ ਨੂੰ ਧਰਮ ਨਾਲ ਜੋੜਨ ਦੇ ਲਈ ਵੱਡੇ ਉਪਰਾਲੇ ਜਿਹੜੇ ਆ ਉਹ ਪਹਿਲਾਂ ਹੀ ਆਯੋਜਨ ਹੋ ਰਹੇ ਨੇ। ਸੋ ਇਹ ਇਸ ਗੱਲ 'ਤੇ ਮੈਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਹੋਣ ਦੇ ਨਾਤੇ ਮੈਂ ਇਸ ਗੱਲ ਦੀ ਸੰਤੋਸ਼ੀ ਵੀ ਪ੍ਰਗਟ ਕਰਦਾ ਤੇ ਵਧਾਈ ਦਿੰਦਾ ਇਹਨਾਂ ਦੇ ਪਿਤਾ ਜੀ ਗੁਰਪ੍ਰੀਤ ਸਿੰਘ ਜੀ ਹੋਰਾਂ ਨੂੰ ਤੇ ਇਸ ਨੌਜਵਾਨ ਨੂੰ। ਅਸੀਂ ਆਸ ਕਰਦੇ ਹਾਂ ਕਿ ਇਹ ਨੌਜਵਾਨ ਅੱਗੇ ਵੀ ਆਪਣੇ ਦੇ ਨਾਲ ਹੋਰ ਜਿਹੜੀ ਹੈ ਜਿਹੜੀ ਪੀੜ੍ਹੀ ਜਿਹੜੀ ਉੱਥੇ ਜਿਹੜੀ ਸਾਡਾ ਭਵਿੱਖ ਹੈ ਉਹਨੂੰ ਇਸ ਆਪਣੇ ਜਿਹੜਾ ਮਿਸ਼ਨ ਹੈ ਉਸ ਦੇ ਨਾਲ ਜੋੜ ਕੇ ਸਿੱਖੀ ਦੀ ਸੇਵਾ ਵਿੱਚ ਯੋਗਦਾਨ ਪਾਉਣਗੇ। ਸੋ ਮੈਂ ਅੱਜ ਦੇ ਦਿਨ 'ਤੇ ਸਿੰਘ ਸਾਹਿਬ ਵੱਲੋਂ ਜਿਹੜਾ ਇਹਨਾਂ ਦਾ ਸਨਮਾਨ ਕੀਤਾ ਹੈ, ਸਿੰਘ ਸਾਹਿਬ ਦਾ ਧੰਨਵਾਦ ਹੈ। ਇਹਨਾਂ ਦੋਨਾਂ ਨੂੰ, ਪਿਤਾ ਤੇ ਪੁੱਤਰ ਨੂੰ ਬਹੁਤ ਬਹੁਤ ਮੁਬਾਰਕਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਰੇਵਾਲ ਸਾਹਿਬ, ਜਿਵੇਂ ਵਿਦੇਸ਼ਾਂ 'ਚ ਸਮੱਸਿਆ ਵੀ ਆਉਂਦੀ ਹੈ, ਕੜੇ ਨੂੰ ਲੈ ਕੇ ਸਮੱਸਿਆ ਆਉਂਦੀ ਹੈ, ਦਸਤਾਰ ਨੂੰ ਲੈ ਕੇ ਸਮੱਸਿਆ ਆਉਂਦੀ ਹੈ, ਜੇਕਰ ਇਸ ਤਰ੍ਹਾਂ ਇਤਿਹਾਸ ਸ਼ਾਮਿਲ ਹੁੰਦਾ ਹੈ ਤਾਂ ਸਿੱਖਾਂ ਦੀ ਇੱਕ ਵੱਡੀ ਸਮੱਸਿਆ ਜਿਹੜੀ ਹੈਗੀ ਹੈ ਜਾਂ ਉੱਥੇ ਲੋਕਾਂ ਨੂੰ ਇਹਦੇ ਬਾਰੇ ਵੀ ਗਿਆਨ ਹੋਊਗਾ, ਵੱਡਾ ਫਾਇਦਾ ਹੋਣਾ ਹੈ।
ਬਹੁਤ ਬਹੁਤ ਜ਼ਰੂਰੀ ਹੈ ਇਹ, ਕਿਉਂਕਿ ਅਮਰੀਕਾ ਦੇ ਵਿੱਚ ਤਾਂ ਜਿਹੜਾ ਅਸੀਂ ਉੱਥੇ ਝਾਲ ਝੱਲੀ ਆ, ਬਹੁਤ ਬੜੀ ਭੈੜੀ ਝਾਲ ਸੀਗੀ। ਭਾਵੇਂ ਕਿ ਅਮਰੀਕਾ ਦੀ ਸਰਕਾਰ ਦਾ ਅਸੀਂ ਧੰਨਵਾਦ ਕਰਦੇ ਹਾਂ, ਉਹਨੇ ਵਾਈਟ ਹਾਊਸ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਮਨਾਇਆ ਤੇ ਸਿੱਖੀ ਪਛਾਣ ਵਾਸਤੇ ਕਾਫੀ ਕੰਮ ਕੀਤਾ। ਸੋ ਇਹ ਉਹਨਾਂ ਦਾ ਧੰਨਵਾਦ ਵੀ ਆ। ਪਰ ਬਿਲਕੁਲ ਤੁਸੀਂ ਜਿਵੇਂ ਕਹਿੰਦੇ ਹੋ ਕਿ ਇਹ ਜਿਹੜੀ ਸਿੱਖੀ ਪਛਾਣ ਤੇ ਸਿੱਖ ਫਲਸਫਾ ਜਿਹੜਾ ਕਿ ਅਸੀਂ ਪ੍ਰਚਾਰ ਕਰਨਾ, ਜਿਹੜਾ ਸਾਡਾ ਮਿਸ਼ਨ ਹੈ ਸਿੱਖੀ ਸਿਧਾਂਤਾਂ ਦਾ ਪ੍ਰਚਾਰ ਕਰਨਾ, ਉਹ ਇਸ ਦੇ ਰਾਹੀਂ ਇਹ ਇੱਕ ਚੰਗਾ ਆਉਣ ਵਾਲਾ ਜਿਹੜਾ ਭਵਿੱਖ ਹੈ ਉਹ ਚੰਗਾ ਵਾ, ਸਾਨੂੰ ਚੰਗੀ ਆਸ ਬੱਝੀ ਆ।